ਢਿੱਲੋਂ ਭਾਜੀ, ਜਿੱਦਾਂ ਕੁਲਦੀਪ ਵੀਰ ਜੀ ਨੇ ਕਿਹਾ, ਮੈਂ ਵੀ ਇੱਕ ਗੱਲ ਕਰਨੀ ਚਾਹੁੰਦਾ ਜੀ। ਇੱਕ ਮਹਿਤਪੁਰ ਦੇ ਵਿੱਚ ਪੱਤਰਕਾਰ ਆ, ਮਹਿਤਪੁਰ ਦੇ ਨਾਲ ਉਹਦਾ ਨਾਂ ਹੈਗਾ ਜਿਹੜਾ ਲਖਵਿੰਦਰ ਸਿੰਘ। ਉਹਦਾ ਭਰਾ, ਉਹ ਆਪ ਵੀ ਨਸ਼ੇ ਵੇਚਦਾ, ਉਹਦਾ ਭਰਾ ਵੀ ਨਸ਼ੇ ਵੇਚਦਾ। ਤੇ ਮੈਂ ਬਰਜਿੰਦਰ ਸਿੰਘ ਹਮਦਰਦ ਤੱਕ ਕੋਸ਼ਿਸ਼ ਕੀਤੀ ਵੀ ਮੈਂ ਉਹਨੂੰ ਦੱਸਾਂ, ਮੇਰੇ ਤੱਕ ਅਪਰੋਚ ਹੋਈ, ਬ੍ਰਦਰ ਨੇ ਵੀ ਫੋਨ ਕੀਤਾ, ਪਰ ਉਹਦੇ ਤੇ ਕੰਨਾਂ ਤੇ ਜੂੰ ਨਹੀਂ ਸਰਕੀ। ਮੈਂ ਜਿਹੜਾ ਉੱਥੇ ਸਤਨਾਮ ਮਾਣਕ ਆ, ਉਹਨੂੰ ਵੀ ਦੱਸਿਆ, ਉਹ ਕਹਿੰਦਾ ਨਹੀਂ ਜੀ, ਉਹ ਪਿੰਡ ਦੇ ਵਿੱਚ ਉਹਨਾਂ ਦੀ ਲਾਗ ਡਾਟ ਆ, ਉਹ ਭਰਾ ਉਹਦਾ ਚੋਰੀਆਂ ਵੀ ਕਰਦਾ। ਪਰ ਮੈਂ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਸਮਝਦੇ। ਸ਼ਾਇਦ ਉਹ ਬਰਜਿੰਦਰ ਸਿੰਘ ਹਮਦਰਦ ਤੇ ਫੋਨ ਨਹੀਂ ਚੱਕਦਾ, ਕਿਉਂਕਿ ਭਗਵੰਤ ਮਾਨ ਨੇ ਉਹਨੂੰ ਚੰਗਾ ਰਗੜਿਆ ਹੋਇਆ ਕਰਪਸ਼ਨ ਦੇ ਵਿੱਚ। ਰਾਜ ਸਭਾ ਦਾ ਮੈਂਬਰ ਆ ਕਾਫੀ ਉਹ। ਪਹਿਲਾਂ ਤੁਹਾਨੂੰ ਪਤਾ ਹਰਿਆਵਲ ਦਸਤਾ ਬਣਾਇਆ ਹੁੰਦਾ ਸੀਗਾ, ਉਹ 'ਚ ਵੀ ਕਾਫੀ ਠੱਗੀਆਂ ਠੁੱਗੀਆਂ ਮਾਰੀਆਂ ਹੋਈਆਂ। ਉਹ ਹੁਣ ਜਿੱਦਾਂ ਸਾਰੇ ਚੋਰ ਤੇ ਕੁੱਤੀ ਰਲਣ ਵਾਲਾ ਕੰਮ ਆ ਜੀ, ਉਹ ਧਿਆਨ ਧਿਊਨ ਹੀ ਨਹੀਂ ਦਿੰਦੇ। ਪੱਤਰਕਾਰ ਜਿਹੜੇ ਛੋਟੇ ਮੋਟੇ ਪਿੰਡਾਂ ਵਾਲੇ, ਉਹ ਥਾਣੇਦਾਰ SHO ਨਾਲ ਰਲ ਕੇ, ਜਿਹੜਾ ਉੱਥੇ ASI ਹੁੰਦਾ ਉਹਦੇ ਨਾਲ ਰਲ ਕੇ ਲੋਕਾਂ ਨੂੰ ਧਮਕਾਈ ਜਾਂਦੇ, ਲੋਕਾਂ ਕੋਲ ਪੈਸੇ ਖਾਈ ਜਾਂਦੇ ਆ, ਮੈਂ ਤੇਰੀ ਖਬਰ ਲਾ ਦੂੰਗਾ, ਮੈਂ ਉਹ ਕਰ ਦੂੰਗਾ। ਇਹ ਬਹੁਤ ਵਰਤਾਰਾ ਪੰਜਾਬ ਦੇ ਵਿੱਚ ਹੈ ਢਿੱਲੋਂ ਸਾਹਿਬ।
ਬਿਲਕੁਲ ਜੀ, ਅਸੀਂ ਵੀ ਸਮਾਜ ਦਾ ਹਿੱਸਾ, ਉਹਦੇ ਤੋਂ ਅਸੀਂ ਵੀ ਨਹੀਂ ਬਚੇ ਰਹਿ ਸਕਦੇ, ਸਾਡੇ ਤੇ ਵੀ ਉਹਦਾ ਅਸਰ ਹੁੰਦਾ, ਬਿਲਕੁਲ ਕੋਈ ਸ਼ੱਕ ਨਹੀਂ ਹੈਗੀ। ਪੱਤਰਕਾਰਤਾ ਦੇ ਨਾਂ ਥੱਲੇ ਬੜਾ ਕੁਝ ਹੋਈ ਜਾਂਦਾ, ਬਹੁਤ ਠੱਗੀਆਂ ਵੱਜਦੀਆਂ। ਹੁਣ ਜੇ ਪੱਤਰਕਾਰ ਚਿਟ ਫੰਡ ਕੰਪਨੀਆਂ ਦਾ ਕੰਮ ਕਰਨ ਲੱਗ ਜਾਣ, ਨਾਲੇ ਉਹ ਪੱਤਰਕਾਰ ਨਾਲੇ ਚਿਟ ਫੰਡ ਕੰਪਨੀਆਂ ਦਾ ਕਰਨ, ਤੇ ਪੱਤਰਕਾਰ ਨੂੰ ਮਾਂਜ ਦੇਣ। ਇਹ ਤੋਂ ਵੱਧ ਹੋਰ ਕੀ ਹੋ ਸਕਦਾ? ਜਿਵੇਂ ਤੁਸੀਂ ਗੱਲ ਕੀਤੀ ਹੈ, ਇਹ ਆਪਣੇ ਆਪ ਦੇ ਵਿੱਚ ਇਹ ਵੀ ਬੜੀ ਡਰਾਉਣੀ ਗੱਲ ਹੈ ਵੀ ਤੁਸੀਂ ਭਲੇ ਮਾਨਸੋ ਇਹੋ ਜਿਹੇ ਲੋਕਾਂ ਨੂੰ ਪ੍ਰੋਟੈਕਟ ਕਰਦੇ ਹੋ, ਜਿਹੜੇ ਲੋਕ ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਨਾਂ ਨੂੰ ਤਾਂ ਸਗੋਂ ਸਜ਼ਾਵਾਂ ਦੇਣੀਆਂ ਚਾਹੀਦੀਆਂ। ਪਰ ਹੁਣ ਕਹੀਏ ਕੀ, ਆਪ ਹੀ ਤੁਸੀਂ ਦੱਸ ਹੀ ਦਿੱਤਾ ਹੈ ਉਸ ਸ਼ਖਸ
ਉਹ ਗੱਲ ਤਾਂ ਇਹ ਹੈ ਨਾ, ਜਦੋਂ ਆਪ ਹੀ ਫਸੇ ਹੋਏ, ਆਪ ਹੀ ਤੁਸੀਂ ਕਰਪਟ ਆ, ਤਾਂ ਤੁਸੀਂ ਕਰਪਟ ਪੱਤਰਕਾਰਾਂ ਨੂੰ ਨਾਲ ਪ੍ਰਮੋਟ ਕਰੋਗੇ ਤਾਂ ਉਹ ਮੂਹਰਿਓਂ ਆਕੜਦੇ ਆ, ਲੋਕਾਂ ਦੇ ਵਿੱਚ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਧਮਕੀਆਂ ਦਿੰਦੇ ਜੀ ਅਸੀਂ ਆਹ ਕਰ ਦਾਂਗੇ। ਸਾਡੀ ਤੇ ਬਰਜਿੰਦਰ ਸਿੰਘ ਨਾਲ ਸਿੱਧੀ ਗੱਲ, ਆਹ ਹਾਲ ਆ ਜਿਹੜੇ ਉੱਥੇ ਲੋਕਾਂ ਦੇ, ਉਹ ਅਜੀਤ ਅਖਬਾਰ ਨੂੰ ਵੀ ਬਦਨਾਮ ਕਰ ਰਹੇ ਆ।